ਜਾ ਕੀ ਲੀਲਾ ਕੀ ਮਿਤ ਨਾਹੀ, ਸਗਲ ਦੇਵ ਹਾਰੇ ਅਵਗਾਹੇ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਸਤਿਗੁਰ ਪਾਤਸ਼ਾਹ ਜੀਆਂ ਦਾ ਪਾਵਨ ਫਰਮਾਨ ਹੈ, ਜਾ ਕੀ ਲੀਲਾ ਕੀ ਮਿਤ ਨਾਹੀ। ਲੀਲਾ ਦਾ ਮਤਲਬ ਹੈ ਜਗਤ ਰੂਪ ਖੇਡ। ਕਹਿਣ ਲੱਗੇ ਪ੍ਰਮਾਤਮਾ ਦੀ ਇਸ ਜਗਤ ਰੂਪੀ ਖੇਡ ਦਾ ਕੋਈ ਲੇਖਾ ਜੋਖਾ ਕੋਈ ਲਾ ਨਹੀਂ ਸਕਦਾ। ਮਿੱਤ ਦਾ ਮਤਲਬ ਹੈ ਕੋਈ ਅੰਦਾਜ਼ਾ ਲਾਉਣਾ, ਕੋਈ ਗਿਣਤੀ ਮਿਣਤੀ ਕਰਨਾ। ਕਹਿਣ ਲੱਗੇ ਜਾ ਕੀ ਲੀਲਾ ਕੀ ਮਿੱਤ ਨਾਹੀ, ਜਿਸ ਪਰਮਾਤਮਾ ਦੀ ਰਚਨਾ ਦੀ ਕੋਈ ਵੀ ਗਿਣਤੀ ਮਿਣਤੀ, ਕੋਈ ਗਤ ਮਿੱਤ ਸਾਨੂੰ ਅਸੀਂ ਅੰਦਾਜ਼ਾ ਨਹੀਂ ਲਾ ਸਕਦੇ। ਸਗਲ ਦੇਵ ਹਾਰੇ ਅਵਗਾਹੇ। ਅਵਗਾਹੇ ਦਾ ਮਤਲਬ ਹੈ ਕਿ ਖੋਜ ਖੋਜ ਕੇ, ਉਸ ਨੂੰ ਲੱਭ ਲੱਭ ਕੇ। ਕਹਿਣ ਲੱਗੇ ਉਸ ਪਰਮਾਤਮਾ ਦੇ ਪਾਰਾਵਾਰ ਨੂੰ, ਅੰਤ ਨੂੰ, ਉਸ ਦੀ ਸ਼ਕਤੀ ਨੂੰ ਲੱਭ ਲੱਭ ਕੇ ਸਾਰੇ ਦੇਵਤੇ ਵੀ ਥੱਕ ਗਏ, ਹਾਰ ਗਏ। ਸਗਲ ਦੇਵ ਹਾਰੇ ਅਵਗਾਹੇ। ਸਾਰੇ ਦੇਵਤੇ ਵੀ ਕਹਿਣ ਲੱਗੇ ਉਸ ਪਰਮਾਤਮਾ ਦੀ, ਦੇਵੀ ਦੇਵਤੇ ਵੀ ਉਸ ਪਰਮਾਤਮਾ ਦੀ ਸ਼ਕਤੀ ਦਾ ਅੰਦਾਜ਼ਾ ਨਾ ਲਾ ਸਕੇ। ਪਿਤਾ ਕਾ ਜਨਮ ਕੇ ਜਾਣੈ ਪੂਤ, ਸਗਲ ਪਰੋਈ ਆਪਣੇ ਸੂਤ। ਜਿਵੇਂ ਪਿਤਾ ਦੇ ਜਨਮ ਦਾ ਉਸ ਦੇ ਪੁੱਤਰ ਨੂੰ ਕੁਝ ਪਤਾ ਨਹੀਂ ਹੋ ਸਕਦਾ, ਸਿਰਫ ਉਹ ਠੀਕ ਹੈ ਕੁਝ ਦੱਸ ਦਿੱਤੀਆਂ ਗੱਲਾਂ ਤੇ ਉਹ ਸੁਣ ਸਕਦਾ, ਪਰ ਉਹ ਕੋਈ ਇਹ ਪੁੱਤਰ ਇਹ ਥੋੜ੍ਹੀ ਕਹਿ ਸਕਦਾ ਕਿ ਮੈਂ ਕੋਈ ਚਸ਼ਮਦੀਦ ਗਵਾਹ ਸੀ ਮੇਰੇ ਪਿਤਾ ਦੇ ਜਨਮ ਵੇਲੇ ਦਾ, ਕਿਉਂਕਿ ਪਿਤਾ ਦਾ ਜਨਮ ਪਹਿਲਾਂ ਹੋਣਾ ਹੈ, ਪੁੱਤਰ ਦਾ ਜਨਮ ਬਾਅਦ ਵਿੱਚ ਹੋਣਾ ਹੈ। ਜਿਸ ਤਰ੍ਹਾਂ ਪਿਤਾ ਕਾ ਜਨਮ ਕੇ ਜਾਣੈ ਪੂਤ, ਜਿਵੇਂ ਪਿਤਾ ਦੇ ਜਨਮ ਬਾਰੇ ਉਸ ਦਾ ਪੁੱਤਰ ਕੁਝ ਨਹੀਂ ਜਾਣ ਸਕਦਾ, ਇਸ ਤਰ੍ਹਾਂ ਉਸ ਪਰਮਾਤਮਾ ਦੇ ਪਾਰਾਵਾਰ ਦਾ ਅੰਤ ਪਾਉਣਾ, ਜਾਣਨਾ, ਸਮਝਣਾ ਇਹ ਮਨੁੱਖ ਦੀ ਬੁੱਧੀ ਦੇ ਵੱਸ ਦੀ ਗੱਲ ਨਹੀਂ। ਤੇ ਅਗਲੇ ਬਚਨ ਵਿੱਚ ਸਤਿਗੁਰਾਂ ਨੇ ਫਰਮਾਨ ਕੀਤਾ, ਸਗਲ ਪਰੋਈ ਆਪਣੇ ਸੂਤ। ਫਿਰ ਇਸ ਜਗਤ ਰੂਪੀ ਰਚਨਾ ਨੂੰ, ਖੰਡਾਂ ਬ੍ਰਹਮੰਡਾਂ ਨੂੰ ਉਸ ਪਰਮਾਤਮਾ ਨੇ ਇਸ ਤਰ੍ਹਾਂ ਆਪਣੇ ਕੰਟਰੋਲ 'ਚ ਕੀਤਾ ਜਿਵੇਂ ਮਣਕੇ ਹੁੰਦੇ ਨੇ, ਮਣਕੇ ਤੇ ਉਹਨਾਂ ਨੂੰ ਧਾਗੇ ਵਿੱਚ ਪਰੋ ਲਈਦਾ ਤੇ ਫਿਰ ਉਹ ਮਣਕੇ ਬਿਲਕੁਲ ਇੱਕ ਸੀਧ ਵਿੱਚ ਰਹਿੰਦੇ ਨੇ, ਉਹਨਾਂ ਨੂੰ ਜਿੱਥੇ ਮਰਜ਼ੀ ਉਸ ਮਾਲਾ ਨੂੰ ਰੱਖ ਦਈਏ ਮਣਕੇ ਖਿੱਲਰਦੇ ਨਹੀਂ। ਇਸੇ ਤਰ੍ਹਾਂ ਪਰਮਾਤਮਾ ਨੇ ਕੱਲੀ ਕੱਲੀ ਚੀਜ਼ ਨੂੰ ਆਪਣੇ ਹੁਕਮ ਰੂਪੀ ਸੂਤ ਦੇ ਵਿੱਚ ਪਰੋ ਕੇ ਰੱਖਿਆ। ਸੂਤ ਸਮਝਦੇ ਹੋ ਨਾ, ਧਾਗਾ। ਸਤਿਗੁਰ ਜੀ ਫਰਮਾਨ ਕਰਦੇ ਨੇ, ਸਗਲ ਸਮਗਰੀ ਤੁਮਰੈ ਸੂਤਰ ਧਾਰੀ, ਜਿਹੜਾ ਆਪਾਂ ਰੋਜ਼ਾਨਾ ਅਰਦਾਸ ਵਿੱਚ ਵੀ ਜਾਂ ਸੁਖਮਨੀ ਸਾਹਿਬ ਦੀ ਇਹ ਚੌਥੀ ਅਸ਼ਟਪਦੀ ਦਾ ਹੀ ਬਚਨ ਹੈ।
ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਸਾਰੀ ਸਮਗਰੀ ਜਿੰਨਾ ਵੀ ਜਗਤ ਦਿਖਾਈ ਦੇ ਰਿਹਾ ਹੈ, ਸਾਰਾ ਕੁਝ ਪ੍ਰਮਾਤਮਾ ਨੇ ਇੱਕ ਧਾਗੇ ਵਿੱਚ ਪਰੋ ਕੇ ਰੱਖਿਆ ਹੈ। ਧਾਗੇ ਵਿੱਚ ਪਰੋਣ ਦਾ ਮਤਲਬ ਹੈ ਕਿ ਇੰਨਾ ਜ਼ਿਆਦਾ ਕੰਟਰੋਲ ਹੁਕਮ ਵਿੱਚ ਹੈ ਸਾਰਾ ਕੁਝ ਉਸ ਪਰਮਾਤਮਾ ਦੇ। ਜਿਵੇਂ ਮੋਤੀ ਹੁੰਦੇ ਨੇ ਤੇ ਧਾਗੇ ਵਿੱਚ ਪਰੋ ਦਈਏ ਤੇ ਮੋਤੀ ਫਿਰ ਕਦੇ ਵੀ ਖਿੱਲਰਦੇ ਨਹੀਂ, ਬਿਲਕੁਲ ਕੰਟਰੋਲ 'ਚ ਰਹਿੰਦੇ ਨੇ। ਸਗਲ ਪਰੋਈ ਆਪਣੇ ਸੂਤ, ਪਰਮਾਤਮਾ ਨੇ ਕੱਲੀ ਕੱਲੀ ਚੀਜ਼ ਨੂੰ ਆਪਣੇ ਹੁਕਮ ਰੂਪੀ ਸੂਤ ਵਿੱਚ ਪਰੋਇਆ ਹੈ। ਇਸ ਤੋਂ ਅਗਲਾ ਬਚਨ, ਸੁਮਤ ਗਿਆਨ ਧਿਆਨ ਜਿਨ ਦੇ, ਜਨ ਦਾਸ ਨਾਮ ਧਿਆਵੈ ਸੇ। ਕਹਿਣ ਲੱਗੇ ਅਸਲ ਦੇ ਵਿੱਚ ਠੀਕ ਹੈ, ਪਰਮਾਤਮਾ ਦੀਆਂ ਗੱਲਾਂ ਕਹਿ ਵੀ ਲਈਦੀਆਂ ਨੇ, ਸੁਣ ਵੀ ਲਈਦੀਆਂ ਨੇ, ਪਰ ਅਸਲ ਗੱਲ ਇਹ ਹੈ ਕਿ ਸੁਮਤ ਗਿਆਨ ਧਿਆਨ ਜਿਨ ਦੇ, ਜਿਨ੍ਹਾਂ ਬੰਦਿਆਂ ਨੂੰ ਪਰਮਾਤਮਾ ਸੋਹਣੀ ਮੱਤ ਦੇ ਦੇਵੇ। ਸੁਮੱਤ ਦਾ ਮਤਲਬ ਹੈ ਚੰਗੀ ਅਕਲ, ਚੰਗੀ ਮੱਤ। ਗਿਆਨ, ਗਿਆਨ ਦਾ ਮਤਲਬ ਸਾਨੂੰ ਸਮਝ ਨੂੰ ਪਤਾ ਹੈ, ਸਭ ਨੂੰ ਪਤਾ ਹੈ ਕਿ ਸਮਝ ਹੋਣੀ, ਉੱਚੀ ਸਮਝ ਹੋਣੀ। ਤੇ ਧਿਆਨ, ਧਿਆਨ ਦਾ ਮਤਲਬ ਹੈ ਪ੍ਰਭੂ ਚਰਨਾਂ ਵਿੱਚ ਆਪਣੀ ਸੁਰਤ ਨੂੰ ਜੋੜਨਾ, ਆਪਣੀ ਸੁਰਤ ਤੇ ਸਾਡੀ ਸੁਰਤ ਤੇ ਵੀ ਸਾਡਾ ਕੰਟਰੋਲ ਹੋਵੇ। ਧਿਆਨ ਜਿਨ ਦੇ, ਜਿਨ੍ਹਾਂ ਨੂੰ ਪਰਮਾਤਮਾ ਇਹ ਤਿੰਨ ਦਾਤਾਂ ਸੁਮੱਤ, ਗਿਆਨ ਤੇ ਧਿਆਨ ਬਖਸ਼ ਦੇਵੇ, ਜਨ ਨਾਨਕ ਦਾਸ ਧਿਆਵੈ ਸੇ, ਉਹੀ ਸੇਵਕ ਪਰਮਾਤਮਾ ਦਾ ਨਾਮ ਜਪ ਸਕਦਾ ਹੈ। ਹਰ ਕੋਈ, ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਕਿਸੇ ਨੂੰ ਕੋਈ ਧੱਕੇ ਨਾਲ ਕਹਿ ਦੇਵੇ ਵੀ ਤੇ ਇੱਥੇ ਨਾਮ ਜਪਾ ਕੇ ਤੈਨੂੰ ਕੋਈ ਬ੍ਰਹਮ ਗਿਆਨੀ ਬਣਾਉਣਾ ਹੀ ਬਣਾਉਣਾ ਹੈ, ਜਾਂ ਕਿਸੇ ਨੂੰ ਕੋਈ ਲਾਲਚ ਦੇ ਕੇ ਜਪਣ ਲਾ ਦਿਓ, ਜਾਂ ਕੋਈ ਡਰਾਵਾ ਦੇ ਕੇ ਜਪਣ ਲਾ ਦਿਓ, ਇਸ ਤਰ੍ਹਾਂ ਨਹੀਂ ਹੋ ਸਕਦਾ, ਜਾਂ ਧੱਕੇ ਦੇ ਨਾਲ। ਅਸਲ ਦੇ ਵਿੱਚ ਪਰਮਾਤਮਾ ਦਾ ਨਾਮ ਦਿਲੋਂ ਉਹੀ ਜਪ ਸਕਦਾ ਹੈ ਜਿਹਨੂੰ ਪਰਮਾਤਮਾ ਪਹਿਲਾਂ ਆਪ ਸੁਮੱਤ ਬਖਸ਼ੇ, ਗਿਆਨ ਅਤੇ ਧਿਆਨ ਦੀ ਦਾਤ ਬਖਸ਼ੇ, ਉਹੀ ਮਨੁੱਖ ਪਰਮਾਤਮਾ ਦੇ ਨਾਲ ਜੁੜ ਸਕਦਾ। ਜੇ ਧੱਕੇ ਨਾਲ ਕਿਸੇ ਨੂੰ ਜੋੜਿਆ ਜਾਂਦਾ ਹੋਵੇ ਰੱਬ ਦੇ ਨਾਲ, ਫਿਰ ਤਾਂ ਸਾਰੀ ਦੁਨੀਆ ਨੂੰ ਇੱਕ ਦੂਜੇ ਨੂੰ ਧੱਕੇ ਨਾਲ ਗੌਰਮੈਂਟ ਹੀ ਜੋੜ ਦੇਵੇ, ਸਰਕਾਰ ਹੀ ਸਾਰਿਆਂ ਨੂੰ ਰੱਬ ਦੇ ਨਾਲ ਜੋੜ ਦੇਵੇ ਵੀ ਕਿਉਂ ਇੰਨਾ ਜ਼ੁਲਮ ਹੋਇਆ ਹੈ, ਦੁਨੀਆ ਦੇ ਉੱਪਰ ਜ਼ੁਲਮ ਹੀ ਖਤਮ ਹੋ ਜਾਵੇ। ਪਰ ਪਰਮਾਤਮਾ ਦਾ ਨਾਮ ਜਪਣ ਦੀ ਤਾਕਤ ਉਹੀ ਪਰਮਾਤਮਾ ਆਪ ਬਖਸ਼ਦਾ ਹੈ। ਅਗਲਾ ਬਚਨ, ਤੇਹ ਗੁਣ ਮਹਿ ਜਾ ਕੋ ਪਰਮਾਏ, ਜਨਮ ਮਰੈ ਫਿਰ ਆਵੈ ਜਾਏ। ਤੇ ਗੁਣ ਮੈਂ ਜਾ ਕੋ ਪਰਮਾਏ, ਤਿੰਨ ਗੁਣ ਮਾਇਆ ਦੇ ਤਿੰਨ ਗੁਣ ਨੇ, ਰਜੋ ਗੁਣ, ਤਮੋ ਗੁਣ ਤੇ ਸਤੋ ਗੁਣ। ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਪਰਮਾਤਮਾ ਨੇ ਜਿਨ੍ਹਾਂ ਲੋਕਾਂ ਨੂੰ ਉਲਝਾ ਦਿੱਤਾ। ਹੁਣ ਜਿਸੈ ਦਿਖਾਲੈ ਵਾਟੜੀ ਤਿਸੈ ਭੁਲਾਵਾ ਕੌਣ, ਪਹਿਲਾਂ ਵੀ ਆਪਾਂ ਕਈ ਵਾਰੀ ਇਹਨਾਂ ਪੰਕਤੀਆਂ ਨਾਲ ਜੁੜੇ ਹਾਂ। ਜਿਸੈ ਦਿਖਾਲੈ ਵਾਟੜੀ, ਜਿਸ ਮਨੁੱਖ ਨੂੰ ਰੱਬ ਰਾਹ ਦਿਖਾ ਦੇਵੇ, ਤਿਸੈ ਭੁਲਾਵਾ ਕੌਣ, ਉਹਨੂੰ ਕੋਈ ਸਿੱਧੇ ਰਸਤੇ ਤੇ ਜਾਂਦੇ ਨੂੰ ਕੋਈ ਰਸਤੇ ਤੋਂ ਭਟਕਾ ਨਹੀਂ ਸਕਦਾ। ਪਰ ਜਿਸੈ ਭੁਲਾਈ ਪੰਧ ਸਿਰ, ਜਿਸ ਮਨੁੱਖ ਨੂੰ ਪਰਮਾਤਮਾ ਆਪ ਰਸਤੇ ਤੋਂ ਭਟਕਾ ਦੇਵੇ, ਤਿਸੈ ਦਿਖਾਈ ਕੌਣ, ਕਹਿਣ ਲੱਗੇ ਉਸ ਮਨੁੱਖ ਨੂੰ ਫਿਰ ਰਾਹ ਦਿਖਾਉਣ ਵਾਲਾ ਦੁਨੀਆ ਤੇ ਕੋਈ ਨਹੀਂ ਹੈਗਾ। ਸਾਰੀ ਦੁਨੀਆ ਸਮਝਾ ਸਮਝਾ ਕੇ ਮਰ ਜਾਏਗੀ, ਪਰ ਉਹ ਬੰਦਾ ਸਿੱਧੇ ਰਸਤੇ ਤੇ ਕਦੇ ਨਹੀਂ ਆਏਗਾ। ਕਿਉਂ? ਕਿਉਂਕਿ ਪਰਮਾਤਮਾ ਹੀ ਸਿੱਧੇ ਰਸਤੇ ਤੇ ਲਾਉਣ ਵਾਲਾ ਹੈ ਤੇ ਪਰਮਾਤਮਾ ਹੀ ਭਟਕਾਉਣ ਵਾਲਾ ਹੈ। ਤੇ ਗੁਣ ਮੈਂ ਜਾ ਕੋ ਭਰਮਾਏ, ਜਿਨ੍ਹਾਂ ਲੋਕਾਂ ਨੂੰ ਪਰਮਾਤਮਾ ਨੇ ਮਾਇਆ ਦੇ ਇਸ ਉਲਝਣ ਤਾਣੀ ਵਿੱਚ ਉਲਝਾ ਦਿੱਤਾ, ਜਨਮ ਮਰੈ ਫਿਰ ਆਵੈ ਜਾਏ, ਉਹ ਜੰਮਦੇ ਮਰਦੇ ਰਹਿੰਦੇ ਨੇ ਤੇ ਮੁੜ ਮੁੜ ਕੇ ਜਗਤ ਵਿੱਚ ਆਵਾ ਗਾਉਣ ਦੇ ਚੱਕਰ ਵਿੱਚ ਪਏ ਰਹਿੰਦੇ ਨੇ। ਊਚ ਨੀਚ ਤਿਸ ਕੈ ਅਸਥਾਨ, ਜੈਸਾ ਜਨਾਵੈ ਤੈਸਾ ਨਾਨਕ ਜਾਨ। ਸਤਿਗੁਰਾਂ ਦੇ ਪਾਵਨ ਬਚਨ ਹਨ, ਊਚ ਨੀਚ ਤਿਸ ਕੈ ਅਸਥਾਨ। ਊਚ, ਹੁਣ ਊਚ ਨੀਚ ਇੱਥੇ ਕਿਹੜੀ ਗੱਲ ਦੀ, ਕਿਸ ਕਿਹਦੇ ਵੱਲ ਇਸ਼ਾਰਾ ਹੈ? ਅਸਲ ਦੇ ਵਿੱਚ ਊਚ ਅਸਥਾਨ, ਉੱਚਾ ਅਸਥਾਨ ਹੈ ਸੁਮਤ ਗਿਆਨ ਧਿਆਨ ਵਾਲੇ ਜੀਵ, ਜਿਨ੍ਹਾਂ ਨੂੰ ਪ੍ਰਮਾਤਮਾ ਨੇ ਸੋਹਣੀ ਮੱਤ ਬਣਾ ਬਖਸ਼ ਦਿੱਤੀ, ਜਿਨ੍ਹਾਂ ਨੂੰ ਗਿਆਨ ਦੇ ਦਿੱਤਾ, ਜਿਨ੍ਹਾਂ ਨੂੰ ਧਿਆਨ, ਧਿਆਨ ਦਾ ਮਤਲਬ ਹੈ ਆਪਣੇ ਵੱਲ ਜਿਨ੍ਹਾਂ ਨੂੰ ਜੋੜ ਲਿਆ। ਤੇ ਨੀਚ ਅਸਥਾਨ ਕਿਹੜਾ? ਊਚ ਨੀਚ ਤਿਸ ਕੇ ਅਸਥਾਨ। ਨੀਚ ਅਸਥਾਨ, ਨੀਵੀਂ ਥਾਂ ਕਿਹੜੀ ਹੈ? ਨੀਵੀਂ ਥਾਂ ਉਹ ਹੈ ਜਦੋਂ ਬੰਦਾ ਰੱਬ ਨਾਲੋਂ ਟੁੱਟ ਕੇ ਤੇ ਮਾਇਆ ਦੀ ਉਲਝਣ ਦੇ ਵਿੱਚ ਉਲਝ ਜਾਵੇ, ਫਸ ਜਾਵੇ, ਤਿੰਨਾਂ ਗੁਣਾਂ ਦੇ ਵਿੱਚ ਭਟਕਣ ਲੱਗ ਜਾਵੇ। ਊਚ ਨੀਚ ਤਿਸ ਕੇ ਸਥਾਨ, ਕਹਿਣ ਲੱਗੇ ਸੋਹਣੀ ਮੱਤ ਵਾਲੇ ਉੱਚੇ ਬੰਦਿਆਂ ਦੇ ਹਿਰਦੇ, ਇਹ ਤ੍ਰਿਗੁਣੀ ਨੀਚ ਬੰਦਿਆਂ ਦੇ ਮਨ, ਇਹ ਸਾਰੇ ਉਸ ਪਰਮਾਤਮਾ ਦੇ ਆਪਣੇ ਟਿਕਾਣੇ ਨੇ। ਭਾਵ ਉਹ ਚੰਗਿਆਂ ਵਿੱਚ ਵੀ ਵੱਸਦਾ ਤੇ ਉਹ ਮੰਦਿਆਂ ਵਿੱਚ ਵੀ ਵੱਸ ਰਿਹਾ, ਉਹ ਸਾਧ ਵਿੱਚ ਵੀ ਵੱਸਦਾ, ਉਹ ਚੋਰ ਵਿੱਚ ਵੀ ਵੱਸਦਾ, ਉਹ ਸਾਰਿਆਂ ਵਿੱਚ ਵੱਸ ਰਿਹਾ। ਊਚ ਨੀਚ ਤਿਸ ਕੇ ਅਸਥਾਨ, ਉੱਚਿਆਂ ਵਿੱਚ ਵੀ ਉਹ ਪਰਮਾਤਮਾ ਵੱਸਦਾ ਤੇ ਨੀਵਿਆਂ 'ਚ ਵੀ ਵੱਸਦਾ। ਤੇ ਜਿਵੇਂ ਆਪਾਂ ਜਪਜੀ ਸਾਹਿਬ ਵਿੱਚ ਵੈਸੇ ਕਾਫੀ ਵਾਰ ਉਸ ਆਪਾਂ ਪੌੜੀ ਦਾ ਹੀ ਜਿਹੜਾ ਵਿਆਖਿਆ ਕਈ ਵਾਰੀ ਕੀਤੀ ਹੈ।
ਜਿਸ ਵਿੱਚ ਸਤਿਗੁਰਾਂ ਨੇ ਆਖਿਆ, ਨਾਨਕ ਉੱਤਮ ਨੀਚ ਨਾ ਕੋਏ, ਜਿਸ ਹੱਥ ਜੋਰ ਕਰ ਵੇਖੈ ਸੋਏ। ਪਰਮਾਤਮਾ ਦੇ ਹੱਥ ਵਿੱਚ ਤਾਕਤ ਹੈ, ਉਹ ਜਗਤ ਨੂੰ ਆਪਣੇ ਹਿਸਾਬ ਨਾਲ ਚਲਾ ਕੇ ਵੇਖ ਰਿਹਾ ਹੈ। ਤੇ ਜਦੋਂ ਸਾਰਾ ਕੁਝ ਕਰਨ ਕਰਾਉਣ ਵਾਲਾ ਹੀ ਪਰਮਾਤਮਾ ਹੈ, ਤੇ ਫਿਰ ਨਾਨਕ ਉੱਤਮ ਨੀਚ ਨਾ ਕੋਏ, ਕਿਹਨੂੰ ਉੱਤਮ ਕਹੀਏ, ਉੱਚਾ ਕਹੀਏ ਤੇ ਕਿਹਨੂੰ ਨੀਚ ਕਹੀਏ, ਕਿਉਂਕਿ ਉਹ ਤਾਂ ਸਾਰਿਆਂ ਵਿੱਚ ਵਸ ਰਿਹਾ। ਊਚ ਨੀਚ ਤਿਸ ਕੈ ਅਸਥਾਨ, ਇਹ ਪੰਕਤੀ ਵੀ ਉਸ ਪੌੜੀ ਦੀ ਵਿਆਖਿਆ ਹੈ। ਉੱਚੀ ਥਾਂ ਨੀਵੀਂ ਥਾਂ, ਭਾਵ ਚੰਗੇ ਮਨੁੱਖ ਅਤੇ ਮਾੜੇ ਮਨੁੱਖ ਸਾਰਿਆਂ ਦੇ ਵਿੱਚ ਪ੍ਰਮਾਤਮਾ ਦਾ ਵਾਸ ਹੈ। ਜੈਸਾ ਜਨਾਵੈ ਤੈਸਾ ਨਾਨਕ ਜਾਨ। ਪਾਵਨ ਪਵਿੱਤਰ ਪਦੇ ਦੇ ਅਖੀਰਲੀ ਲਾਈਨ ਵਿੱਚ, ਪੰਕਤੀ ਵਿੱਚ ਸਤਿਗੁਰੂ ਜੀ ਫਰਮਾਨ ਕਰਦੇ ਹਨ, ਜੈਸਾ ਜਨਾਵੈ, ਜਿਹੋ ਜੀ ਪ੍ਰਮਾਤਮਾ ਨੇ ਬੰਦੇ ਨੂੰ ਜਾਣਨ ਦੀ, ਸਮਝਣ ਦੀ ਤਾਕਤ ਦੇ ਦਿੱਤੀ। ਵੇਖੋ, ਇੱਕ ਘਰ ਦੇ ਵਿੱਚ ਦੋ ਬੱਚਿਆਂ ਨੇ ਜਨਮ ਲਿਆ, ਇੱਕ ਬੱਚੇ ਦਾ ਦਿਮਾਗ ਕਿੰਨਾ ਜ਼ਿਆਦਾ ਜਿਹੜਾ ਚੁਸਤ ਹੈ, ਕਿੰਨਾ ਜ਼ਿਆਦਾ ਸੋਹਣਾ ਹੈ, ਉਹ ਪੜ੍ਹਾਈ ਵਿੱਚ ਵੀ ਹੁਸ਼ਿਆਰ ਹੈ, ਤੇ ਉਸੇ ਪਰਿਵਾਰ ਦੇ ਵਿੱਚ ਜਨਮਿਆ ਦੂਜਾ ਬੰਦਾ ਬੱਚਾ ਉਹ ਕਈ ਵਾਰੀ ਪੜ੍ਹਾਈ ਲਿਖਾਈ 'ਚ ਬਿਲਕੁਲ ਨਲਾਇਕ ਰਹਿ ਜਾਂਦਾ ਹੈ। ਹੁਣ ਇੱਕ ਘਰ ਵਿੱਚ ਰਹੇ, ਇੱਕ ਨੂੰ ਦਿਮਾਗ ਜ਼ਿਆਦਾ ਬਖਸ਼ ਦਿੱਤਾ, ਇੱਕ ਨੂੰ ਘੱਟ ਦੇ ਦਿੱਤਾ, ਇੱਕ ਨੂੰ ਕੋਈ ਦਾਤ ਜ਼ਿਆਦਾ ਮਿਲ ਗਈ, ਇੱਕ ਨੂੰ ਘੱਟ ਮਿਲ ਗਈ, ਤੇ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਇੱਕ ਨੂੰ ਸਲਾਹੀਏ ਤੇ ਚਲੋ ਸਲਾਹੁਣਾ ਚੰਗਾ, ਪਰ ਦੂਜੇ ਨੂੰ ਜ਼ਿਆਦਾ ਹੀ ਨੀਵਾਂ ਕਹਿਣ ਲੱਗ ਜਾਈਏ। ਕਿਉਂ? ਕਿਉਂਕਿ ਇਹ ਵੀ ਪਰਮਾਤਮਾ ਦੀ ਦਾਤ ਹੈ। ਜੈਸਾ ਜਨਾਵੈ, ਜਿਹੋ ਜੀ ਪਰਮਾਤਮਾ ਨੇ ਤਾਕਤ ਬੁੱਧੀ ਬਖਸ਼ ਦਿੱਤੀ, ਦਿਮਾਗ ਬਖਸ਼ ਦਿੱਤਾ। ਜਿਵੇਂ ਆਪਾਂ ਇੱਕ ਪੰਕਤੀ ਪਿੱਛੇ ਵੀ ਪੜ੍ਹ ਕੇ ਆਏ ਹਾਂ, ਜੈਸੀ ਮੱਤ ਦੇ ਤੈਸਾ ਪ੍ਰਗਾਸ। ਜਿਹੋ ਜੀ ਮੱਤ ਪਰਮਾਤਮਾ ਨੇ ਕਿਸੇ ਮਨੁੱਖ ਨੂੰ ਬਖਸ਼ ਦਿੱਤੀ, ਓਨਾ ਕੁ ਪ੍ਰਕਾਸ਼ ਦਾ ਮਤਲਬ ਹੈ ਚਾਨਣ, ਓਨਾ ਕੁ ਚਾਨਣ ਹੋ ਗਿਆ ਉਸ ਨੂੰ, ਓਨਾ ਕੁ ਗਿਆਨ ਹੋ ਗਿਆ। ਇੱਥੇ ਵੀ ਕਹਿ ਰਹੇ ਨੇ ਜੈਸਾ ਜਨਾਵੈ, ਜਿਹੋ ਜੀ ਪਰਮਾਤਮਾ ਨੇ ਕਿਸੇ ਮਨੁੱਖ ਨੂੰ ਮੱਤ ਬੁੱਧ ਬਖਸ਼ ਦਿੱਤੀ, ਤੈਸਾ ਨਾਨਕ ਜਾਨ, ਤੇਹੋ ਜਿਹਾ ਉਹ ਜੀਵ ਸਮਝ ਵਾਲਾ ਜੀਵ ਬਣ ਜਾਂਦਾ ਹੈ, ਓਨੀ ਕੁ ਉਸ ਨੂੰ ਸਮਝ ਆ ਜਾਂਦੀ ਹੈ ਅਤੇ ਓਨਾ ਕੁ ਆਪਣੇ ਜੀਵਨ ਦੇ ਵਿੱਚ ਅੱਗੇ ਵੱਧ ਜਾਂਦਾ ਹੈ।